ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ ਨੂਰਪੁਰ ਬੇਦੀ ਤੋਂ ਸਾਹਮਣੇ ਆਈਆਂ ਹਨ, ਜਿੱਥੇ ਨੂਰਪੁਰ ਬੇਦੀ ਪੁਲਿਸ ਵੱਲੋਂ ਇੱਕ ਨਾਕੇਬੰਦੀ ਦੌਰਾਨ ਇੱਕ ਟਰੱਕ ਵਿੱਚੋਂ ਉੱਨੀ ਕਿੱਲੋ ਛੇ ਸੌ ਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕੀਤੀ ਹੈ, ਜਿਸ ਸੰਬੰਧ ਵਿੱਚ ਨੂਰਪੁਰ ਬੇਦੀ ਦੇ ਥਾਣਾ ਮੁਖੀ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਥਾਣਾ ਮੁਖੀ ਨੇ।
ਕੱਲ੍ਹ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਵੀਰ ਚੰਦ ਜੀ, ਜਿਹੜੇ ਕਿ ਇਲਾਕਾ ਗਸ਼ਤ ਤੇ ਨਾਕਾਬੰਦੀ ਲਈ ਬੁੰਗਾ ਸਾਹਿਬ ਰੋਡ 'ਤੇ ਮੌਜੂਦ ਸੀਗੇ। ਉੱਥੇ ਆਜਮਪੁਰ ਟੀ ਪੁਆਇੰਟ 'ਤੇ ਇੱਕ ਇਹਨਾਂ ਨੂੰ ਟਰੱਕ ਜਿਹੜਾ ਹੈ, ਟਰੱਕ ਇਹਨਾਂ ਨੂੰ ਦੇਖ ਕੇ ਰੁਕ ਗਿਆ। ਪੀ ਵੀ ਬਾਰਾਂ ਵਾਈ ਚੁਹੱਤਰ ਬਿਆਸੀ ਜਿਹਦਾ ਨੰਬਰ ਸੀਗਾ। ਉਹਦੇ ਜਿਹੜੇ ਡਰਾਈਵਰ ਨੂੰ ਅੱਗੇ ਇਹਨੂੰ ਕਾਬੂ ਕੀਤਾ ਅਤੇ ਉਹਦੇ ਜਿਹੜੇ ਕੰਡਕਟਰ ਵਾਲੀ ਸੀਟ ਦੇ ਨੇੜੇ ਦੋ ਥੈਲੇ ਪਏ ਸੀਗੇ। ਉਹਨਾਂ ਜਦੋਂ ਚੈੱਕ ਕੀਤਾ ਤਾਂ ਉਹਨਾਂ ਦੇ ਵਿੱਚੋਂ ਇੱਕ ਥੈਲੇ ਦੇ ਵਿੱਚੋਂ ਦਸ ਕਿੱਲੋ ਤਿੰਨ ਸੌ ਗ੍ਰਾਮ ਭੁੱਕੀ ਭੁੱਕੀ ਡੋਡੇ ਸੀਗੀ ਅਤੇ ਇੱਕ ਦੂਜਾ ਜਿਹੜਾ ਚੈੱਕ ਕੀਤਾ ਉਹਦੇ ਵਿੱਚੋਂ ਨੌ ਕਿੱਲੋ ਤਿੰਨ ਸੌ ਗ੍ਰਾਮ ਜਿਹੜੇ ਹੈ ਡੋਡੇ ਰਿਕਵਰ ਹੋਏ ਨੇ। ਉਹਦੇ ਵਾਸਤੇ ਜਿਹੜਾ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਕਾਰਵਾਈ ਸਟਾਰਟ ਕੀਤੀ।
ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਸਰ?
ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਜੀ ਅਤੇ ਇਹਦਾ ਜਿਹੜਾ ਪੁਲਿਸ ਰਿਮਾਂਡ ਮਿਲਿਆ, ਉਹ ਤੋਂ ਪੁਲਿਸ ਰਿਮਾਂਡ ਦੇ ਦੌਰਾਨ ਪੁਲਿਸ ਰਿਮਾਂਡ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਠੀਕ।